ਗਰਮੀ ਨੇ ਆਪਣਾ ਰੰਗ ਵਿਖਾਉਣਾ ਸ਼ੁਰੂ ਕਰ ਦਿੱਤਾ ਹੈ। ਗੱਲ ਜੀਰਾ ਦੀ ਕਰੀਏ ਤਾਂ ਫਿਰ ਜੀਰਾ ਦੇ ਵਿਖੇ ਪਾਰਾ ਚਾਲੀ ਤੋਂ ਡਿਗਰੀ ਤੋਂ ਪਾਰ ਹੋ ਚੁੱਕਿਆ ਹੈ। ਦੱਸਦੇ ਕਿ ਅੱਤ ਦੀ ਗਰਮੀ ਪੈ ਰਹੀ ਹੈ। ਇਸੇ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ ਹੈ, ਇਸ ਸੰਬੰਧੀ ਕੁਝ ਲੋਕਾਂ ਨਾਲ ਸਾਡੇ ਸਹਿਯੋਗੀ ਨੇ ਗੱਲਬਾਤ ਕੀਤੀ ਹੈ।
ਕਲਾਕ ਟਾਵਰ ਚੌਂਕ ਵਿਖੇ ਮੌਜੂਦ ਹਾਂ, ਪਰ ਜੇਕਰ ਟੈਂਪਰੇਚਰ ਦੀ ਗੱਲ ਕੀਤੀ, India News Punjab ਦੇਖ ਰਹੇ ਹੋ, ਮੈਂ ਸਤੀਸ਼ ਵਿਜ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਕਿ ਗਰਮੀ ਨੇ ਇੱਕਦਮ ਰਫ਼ਤਾਰ ਫੜ ਲਈ ਹੈ, ਪਾਰਾ ਜਿਹੜਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਇਸ ਟਾਈਮ ਜੀਰਾ ਦੇ ਕਲਾਕ ਟਾਵਰ ਚੌਂਕ ਵਿਖੇ ਮੌਜੂਦ ਹਾਂ, ਪਰ ਜੇਕਰ ਟੈਂਪਰੇਚਰ ਦੀ ਗੱਲ ਕੀਤੀ ਜਾਵੇ ਤਾਂ ਚਾਲੀ ਡਿਗਰੀ ਸੈਲਸੀਅਸ ਟੈਂਪਰੇਚਰ ਇਸ ਟਾਈਮ ਦੱਸਿਆ ਜਾ ਰਿਹਾ ਹੈਗਾ ਵਾ। ਔਰ ਇਸ ਗਰਮੀ ਦੇ ਮੌਸਮ ਵਿੱਚ ਰਾਹਤ ਲੈਣ ਦੇ ਲਈ ਲੋਕ ਜੂਸ ਵਾਲੀ ਰੇਹੜੀ ਤੇ ਪਹੁੰਚਦੇ ਨੇ, ਬਰਫ਼ ਦਾ ਜਿਹੜੀ ਖਰੀਦਾ ਫਰੋਖਤ ਕਰਦੇ ਨੇ। ਦੇਖ ਸਕਦੇ ਹੋ ਇਸ ਜੂਸ ਵਾਲੀ ਰੇਹੜੀ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ, ਜੂਸ ਪੀ ਰਹੇ ਨੇ, ਬਰਫ਼ ਕਲੈਕਟ ਕਰ ਰਹੇ ਨੇ। ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਗਰਮੀ ਦਾ ਮੌਸਮ ਜਿਹੜਾ ਪਾਰਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ, ਤਾਂ ਉਸ ਗਰਮੀ ਨੂੰ ਦੇਖਦੇ ਹੋਏ ਕੀ ਕੀ ਇੰਤਜ਼ਾਮ ਕਰ ਰਹੇ ਆ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਆਤਮਾ ਸਿੰਘ ਜੀ।
ਤੇ ਕਿਵੇਂ ਤੇ ਜੂਸ ਪੀਣ ਆਏ ਹੋ?
ਹਾਂਜੀ ਹਾਂ।
ਗਰਮੀ ਜਿਹੜੀ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ, ਕੀ ਕਹਿਣਾ?
ਗਰਮੀ ਹੈ ਹੀ ਵੱਧਦੀ ਹੈ, ਗਰਮੀ ਦੇਣਾ ਵੱਧਦੀ ਇਹਦੇ
ਇਸ ਗਰਮੀ ਤੋਂ ਬਚਾਅ ਕਰਨ ਦੇ ਲਈ ਕੀ ਕਰੋਗੇ?
ਭਾਈ ਕਰਨਾ ਕੀ ਹੈ, ਪਾਣੀ ਠੰਡਾ ਪੀਓ, ਜੂਸ ਪੀਓ, ਬਸ ਹੋਰ ਕੀ ਹੈ। ਚੰਗੀ ਚੀਜ਼ ਖਾਓ,
ਠੰਡ
ਚੰਗੀ ਚੀਜ਼ ਖਾਓ ਜੀ, ਮਾੜੀ ਨਾ ਖਾਓ ਗਰਮੀ 'ਚ।
ਠੰਡਾ ਪਾਣੀ ਪੀਓ, ਜੂਸ ਪੀਓ। ਕਹਿੰਦੇ ਨੇ ਕਿ ਗਰਮੀ ਤੋਂ ਰਾਹਤ ਪਾਉਣ ਦੇ ਲਈ ਜਾਂ ਤਾਂ ਠੰਡਾ ਪਾਣੀ ਪੀਤਾ ਜਾਵੇ ਜਾਂ ਜੂਸ ਪੀਤਾ ਜਾਵੇ। ਦੇਖ ਸਕਦੇ ਹੋ ਤੁਸੀਂ, ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਤੁਹਾਨੂੰ ਦਿਖਾਈਆਂ ਜਾਣ। ਸੜਕ ਤੇ ਵੀ ਜਿਹੜੀ ਆਵਾਜਾਈ ਚੱਲ ਰਹੀ ਹੈ, ਲੇਕਿਨ ਟੈਂਪਰੇਚਰ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਿਆ, ਗਰਮੀ ਬਹੁਤ ਹੈ। ਕੋਈ ਯੰਗ ਬਲੱਡ ਵੀ ਖੜੇ ਨੇ। ਇਹ ਭਾਈ ਸਾਹਿਬ ਵੀ ਇੱਥੇ ਜੂਸ ਪੀਣ ਆਏ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਜੈਮਸ ਮਸੀਹ।
ਕੀ ਨਾਮ ਹੈ?
ਜੈਮਸ।
ਜੈਮਸ, ਕਿੱਥੋਂ ਦੇ ਰਹਿਣ ਵਾਲੇ ਹੋ?
ਨੂਰਪੁਰ ਤੋਂ।
ਨੂਰਪੁਰ ਤੋਂ। ਤੇ ਇੱਥੇ ਜਿਹੜੀ ਅੱਜ ਜਿਵੇਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਤੁਸੀਂ ਇੱਥੇ ਕਿਵੇਂ ਪਹੁੰਚੇ?
ਹਾਂਜੀ,
ਤੁਸੀਂ ਇੱਥੇ ਕਿਵੇਂ ਪਹੁੰਚੇ ਹੋ ਜੂਸ ਵਾਲੀ ਰੇਹੜੀ ਤੇ? ਗਰਮੀ ਬਹੁਤ ਹੋਈ ਪਈ।
ਗਰਮੀ ਦਾ ਕਰਕੇ ਪਹੁੰਚੇ ਜੀ, ਗਰਮੀ ਬਹੁਤ ਜ਼ਿਆਦੀ, ਮੈਂ ਕਿਹਾ ਚਲੋ ਜੂਸ ਪੀਈਏ, ਤਾਂ ਕਰਕੇ ਆਏ।
ਠੀਕ। ਤੇ ਇਸ ਤੋਂ ਇਲਾਵਾ ਤੁਹਾਨੂੰ ਕੀ ਲੱਗਦਾ ਕਿ ਇਸ ਗਰਮੀ ਤੋਂ ਆਪਾਂ ਕਿਸ ਤਰ੍ਹਾਂ ਬਚ ਸਕਦੇ ਹੈਗੇ?
ਗਰਮੀ ਤੋਂ ਰੁੱਖ ਲਗਾ ਕੇ, ਰੁੱਖ ਰੁੱਖ ਲਗਾ ਕੇ ਬਚ ਸਕਦੇ ਜੀ।
ਇਸ ਤਰ੍ਹਾਂ
ਵਾਤਾਵਰਨ ਸਹੀ ਹੋਊ, ਰੁੱਖ ਲੱਗੇ ਹੋਣਗੇ ਤੇ ਫਿਰ ਅਸੀਂ ਬਚ ਸਕਦੇ ਹਾਂ।
ਬੜੀ ਵਧੀਆ ਗੱਲ ਕਹੀ ਹੈ ਭਾਈ ਸਾਹਿਬ ਨੇ ਕਿ ਰੁੱਖ ਲਗਾਉਣੇ ਚਾਹੀਦੇ ਆ ਵੱਡੀ ਗਿਣਤੀ ਦੇ ਵਿੱਚ। ਜੇਕਰ ਰੁੱਖ ਲੱਗੇ ਹੋਣਗੇ, ਉਹਨਾਂ ਦੀ ਛਾਂ ਨਸੀਬ ਹੋਏਗੀ, ਤਾਂ ਉਸ ਦੇ ਨਾਲ ਜਿਹੜੀ ਹੈ ਕਿਤੇ ਨਾ ਕਿਤੇ ਗਰਮੀ ਵੀ ਘਟੇਗੀ। ਕੁਝ ਹੋਰ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਤੋ ਇਸੇ ਤਰ੍ਹਾਂ ਜਿਸ ਤਰ੍ਹਾਂ ਕਿ ਗਰਮੀ ਦਿਨ ਪ੍ਰਤੀ ਦਿਨ ਜਿਹੜਾ ਪਾਰਾ ਵੱਧਦਾ ਜਾ ਰਿਹਾ, ਤੁਸੀਂ ਦੇਖ ਰਹੇ ਹੋ ਇਸ ਜੂਸ ਦੀ ਰੇਹੜੀ ਤੇ ਕਾਫੀ ਜ਼ਿਆਦਾ ਰਸ਼ ਹੈ, ਲੋਕ ਜੂਸ ਪੀ ਰਹੇ ਨੇ। ਕੁਝ ਮਹਿਲਾਵਾਂ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਕੋਲੋਂ ਜਾਣਦੇ ਆ ਕਿ ਇਸ ਗਰਮੀ ਦਾ ਕੀ ਕਾਰਨ ਹੈ ਔਰ ਗਰਮੀ ਤੋਂ ਬਚਣ ਦੇ ਲਈ ਕੀ ਕਰਨਾ ਚਾਹੀਦਾ। ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ, ਕਿਉਂਕਿ ਗਰਮੀ ਕਾਫੀ ਜ਼ਿਆਦਾ, ਪਾਰਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਚਾਲੀ ਡਿਗਰੀ ਦੇ ਕਰੀਬ ਪਾਰਾ। ਭਾਜੀ ਉਹਨਾਂ ਨੇ ਵੀ ਮੂੰਹ ਮਾ ਬੰਨਿਆ ਹੋਇਆ ਹੈਗਾ। ਸੋ ਗੱਲਬਾਤ ਕਰ ਲੈਂਦੇ ਆ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਤੇ ਤੁਸੀਂ ਬੱਸ ਸਟੈਂਡ ਜ਼ੀਰਾ ਵਿਖੇ ਮੌਜੂਦ ਹੋ, ਪਾਰਾ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ, ਗਰਮੀ ਬਹੁਤ ਹੋ ਗਈ ਹੈ, ਕੀ ਲੱਗਦਾ, ਕੀ ਕਾਰਨ ਸਮਝਦੇ ਹੋ ਇਸ ਗਰਮੀ ਦਾ?
ਗਰਮੀ ਹੈ ਕਿ ਇਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਜਿਹਦੇ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ ਹੈ, ਢੱਕ ਕੇ ਰੱਖਣਾ ਚਾਹੀਦਾ ਆਪਣੇ ਫੇਸ ਨੂੰ, ਤਾਂ ਕਿ ਆਪਾਂ ਗਰਮੀ ਦੀ ਕੋਈ ਇਨਫੈਕਸ਼ਨ ਵਗੈਰਾ ਨਾ ਹੋ ਸਕੇ ਤੇ ਵੱਧ ਤੋਂ ਵੱਧ ਠੰਡੀ ਚੀਜ਼ਾਂ ਜਾਂ ਬਹੁਤ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ ਵਾ।
ਸੋ ਜਿਸ ਤਰ੍ਹਾਂ ਦੱਸਿਆ ਕਿ ਠੰਡੀਆਂ ਚੀਜ਼ਾਂ ਦਾ ਇਸਤੇਮਾਲ ਕੀਤਾ ਜਾਣਾ ਚਾਹੀਦਾ ਗਰਮੀ ਤੋਂ ਬਚਣ ਦੇ ਲਈ, ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ, ਕਿਉਂਕਿ ਚਮੜੀ ਦੇ ਰੋਗ ਵੀ ਹੋ ਜਾਂਦੇ ਨੇ ਗਰਮੀ ਦੇ ਨਾਲ। ਵੈਸੇ ਕਾਰਨ ਜੇ ਸਮਝਿਆ ਜਾਵੇ ਤਾਂ ਕਿਸ ਚੀਜ਼ ਨੂੰ ਕਾਰਨ ਕਹਿੰਦੇ ਹੋ ਕਿ ਇੰਨੀ ਜ਼ਿਆਦਾ ਗਰਮੀ ਕਿਉਂ ਪੈਣ ਲੱਗ ਪਈ?
ਇੰਨੀ ਜ਼ਿਆਦਾ ਗਰਮੀ ਤਾਂ ਪੈ ਕਿਉਂਕਿ ਅੱਜ ਕੱਲ੍ਹ ਜੋ ਕੀ ਹੈ ਰੁੱਖ ਆਪਾਂ ਕੱਟ ਰਹੇ ਆ, ਘਰਾਂ ਦੇ ਵਿੱਚ ਆਪਾਂ ਕੋਈ ਰੁੱਖ ਨਹੀਂ ਲਗਾ ਰਹੇਗੇ। ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਤਾਂ ਕਿ ਆਪਾਂ ਨੂੰ ਜੋ ਆਕਸੀਜਨ ਮਿਲਦੀ ਰਹੇ, ਠੰਡੀ ਛਾਂ ਮਿਲਦੀ ਰਹੇ। ਰੁੱਖ ਹੋਣਗੇ ਤਾਂ ਹੀ ਆਪਾਂ ਛਾਵੇਂ ਬੈਠ ਸਕਦੇ, ਨਹੀਂ ਤਾਂ ਨਹੀਂ ਬੈਠ ਸਕਦੇ।
India news Punjab India.